ਦਿੱਲੀ ਸੰਗਰੂਰ ਕੌਮੀ ਮੁੱਖ ਮਾਰਗ ਤੇ ਪਿੰਡ ਸ਼ੁਤਰਾਣਾ ਦੇ ਨੇੜੇ ਟਰੱਕਾਂ 'ਚ ਹੋਈ ਟੱਕਰ। ਮੌਕੇ ਤੇ ਪਹੁੰਚੀ ਐਸਐਸ ਫੋਰ ਵੱਲੋਂ ਜ਼ਖਮੀਆਂ ਨੂੰ ਭੇਜਿਆ ਹਸਪਤਾਲ। ਇੱਕ ਵਿਅਕਤੀ ਦੀ ਇਲਾਜ ਦੌਰਾਨ ਮੌਤ ਅਤੇ ਇੱਕ ਹੋਇਆ ਜ਼ਖਮੀ। ਅੱਜ ਸਵੇਰ ਸਮੇਂ ਪਾਤੜਾਂ ਤੋਂ ਖਨੌਰੀ ਵੱਲ ਜਾ ਰਹੇ ਇੱਕ ਟਰੱਕ ਨੇ ਸੜਕ ਕਿਨਾਰੇ ਖੜੇ ਗੈਸ ਸਿਲੰਡਰ ਦੇ ਟਰੱਕ ਨੂੰ ਪਿੱਛੋਂ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਸੜਕ ਤੇ ਗੈਸ ਸਿਲੰਡਰ ਨਾਲ ਭਰਿਆ ਟਰੱਕ ਖੇਤਾਂ 'ਚ ਜਾ ਵੜਿਆ ਅਤੇ ਪਿਛਲਾ ਟਰੱਕ ਸੜਕ ਤੇ ਡਰਾਈਵਰ ਨਾਲ ਟਕਰਾ ਕੇ ਸੜਕ ਤੇ ਪਲਟ ਕੇ ਬੁਰੀ ਤਰ੍ਹਾਂ ਤਹਿਸ-ਨਹਿਸ ਹੋ ਗਿਆ ਅਤੇ ਟਰੱਕ 'ਚ ਭਰੇ ਜੀਰੇ ਲੈਮਨ ਦੀਆਂ ਬੋਤਲਾਂ ਸੜਕ ਤੇ ਖਿੱਲਰ ਗਈਆਂ। ਹਾਦਸੇ 'ਚ ਕੰਡਕਟਰ ਤੇ ਡਰਾਈਵਰ ਜ਼ਖਮੀ ਹੋ ਗਏ ਤਾਂ ਦੋਨਾਂ ਨੂੰ ਐਸਐਸ ਫੋਰ ਦੇ ਜਵਾਨਾਂ ਵੱਲੋਂ ਲੋਕਾਂ ਦੀ ਮਦਦ ਨਾਲ ਐਂਬੂਲੈਂਸ ਰਾਹੀਂ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਕੰਡਕਟਰ ਦੀ ਮੌਤ ਹੋ ਗਈ। ਮੌਕੇ ਤੇ ਸ਼ੁਤਰਾਣਾ ਪੁਲਿਸ ਨੇ ਹਾਦਸੇ ਦਾ ਮੁਆਇਨਾ ਕਰਦਿਆਂ ਦੋਨੋਂ ਟਰੱਕਾਂ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
ਸਾਨੂੰ ਸਾਢੇ ਛੇ ਵਜੇ ਨਾਲ ਇੱਕ ਫੋਨ ਆਇਆ ਸੀਗਾ, ਕਹਿੰਦੇ ਵੀ ਜਿਹੜਾ ਮੇਨ ਬੱਸ ਸਟੈਂਡ ਆ ਸ਼ੁਤਰਾਣਾ ਹੈ, ਜਦੋਂ ਓਵਰ ਬ੍ਰਿਜ ਚੜ੍ਹਦੇ ਹਾਂ ਉੱਥੇ ਇੱਕ ਰੋਡ ਐਕਸੀਡੈਂਟ ਹੋਇਆ। ਸਾਡੀ ਪੁਲਿਸ ਟੀਮ ਮੌਕੇ 'ਤੇ ਪੁੱਜੀ, ਮੌਕੇ 'ਤੇ ਜਾ ਕੇ ਦੇਖਿਆ ਇੱਕ ਗੱਡੀ ਵਿਚਾਲੇ ਜਿਹਦੇ ਵਿੱਚ ਆਹ ਜਲਜੀਰਾ ਪੀਣ ਵਾਲਾ ਜਿਹੜੇ ਬੋਤਲਾਂ ਨੇ ਉਹਦਾ ਲੋਡ ਸੀ, ਉਹ ਵਿਚਾਲੇ ਪਲਟੀ ਪਈ ਸੀ। ਦੂਸਰੀ ਗੱਡੀ ਜਿਹੜੀ ਉਹਦੇ ਵਿੱਚ ਸਿਲੰਡਰ ਸੀਗੇ ਲੱਦੇ ਹੋਏ, ਉਹ ਖਤਾਨਾਂ ਦੇ ਵਿੱਚ ਪਈ ਸੀ। ਇਹ ਦੋਏ ਪਿੱਛੋਂ ਆ ਰਹੀਆਂ ਸੀਗੀਆਂ।
ਹਾਲਾਤ ਕਿਵੇਂ ਮੌਕੇ ਤੇ ਜੀ?
ਹਾਲਾਤ ਕਿ ਇੱਕ ਜਿਹੜਾ ਕਨੈਕਟਰ ਸੀਗੀ ਉਹਦੀ ਮੌਤ ਹੋ ਚੁੱਕੀ ਹੈ, ਡਰਾਈਵਰ ਜ਼ਖਮੀ ਹੈ, ਦੋਏ ਹਸਪੀਟਲ 'ਚ ਉੱਥੇ ਸਮਾਣੇ ਨੇ।
ਤੇ ਡਰਾਈਵਰ ਉਹਦਾ ਨਾਂ ਕੀ ਜਿਹੜਾ ਜਿਹਦੀ ਡੈਥ ਹੋਈ ਹੈ ਜੀ?
ਔਰ ਡੈਥ ਕਾਰ ਸਿੰਘ ਹੈ, ਵਾਸੀ ਸਿਰਸੇ ਦਾ ਰਹਿਣ ਵਾਲਾ ਹੈ, ਵੀਹ ਕੁ ਸਾਲ ਦੀ ਉਮਰ ਹੈ ਇਹਦੀ।
ਤੇ ਦੂਜਾ ਕਨੈਕਟਰ ਦਾ ਨਾਂ ਕੀ ਹੈ ਜੀ?
ਕਨੈਕਟਰ ਦੀ ਡੈਥ ਹੋਈ ਹੈ।
ਡਰਾਈਵਰ ਦਾ ਕੀ ਨਾਮ ਹੈ?
ਡਰਾਈਵਰ ਦਾ ਨਾਮ ਹੈ ਹਰਮਿੰਦਰ ਸਿੰਘ ਹੈ ਜੀ ਉਹਦਾ ਨਾਮ,
ਹਰਮਿੰਦਰ ਸਿੰਘ।
ਵਾਸੀ।
ਵਾਸੀ ਸਿਰਸੇ ਦੇ ਨੇ ਦੋਏ ਰਹਿਣ ਵਾਲੇ।
ਵਾਸੀ ਸਿਰਸਾ ਜੀ।
ਇਹ ਆ ਕਿੱਥੋਂ ਰਹੇ ਸੀ ਜੀ?
ਇਹ ਜਲੰਧਰ ਤੋਂ ਆਏ ਸੀ, ਲੋਡ ਹੋ ਕੇ ਇੱਧਰ ਹਰਿਆਣੇ ਵੱਲ ਨੂੰ ਜਾਣਾ ਸੀ ਇਹਨਾਂ ਨੇ।
ਜੇ ਅਗਲੇ ਸਿਲੰਡਰ ਨਾ ਕੋਈ ਮਤਲਬ ਗੱਡੀ ਵਿੱਚ ਜਾਂਦੀ ਤਾਂ ਵੱਡਾ ਹਾਦਸਾ ਹੋ ਸਕਦਾ ਜਿਵੇਂ ਸਿਲੰਡਰ
ਹੋ ਸਕਦਾ ਸੀ ਕਈ ਵਾਰੀ ਸਿਲੰਡਰ ਵੀ ਫਟ ਸਕਦਾ ਸੀਗਾ, ਪਰ ਵੱਡਾ ਹਾਦਸਾ ਹੁਣੋਂ ਬਚ ਗਿਆ।
ਸਿਲੰਡਰ ਦਾ ਡਰਾਈਵਰ ਠੀਕ ਹੈ ਜੀ?
ਹਾਂ ਠੀਕ ਹੈ। ਉਹ ਕਾਰਵਾਈ ਕਰ ਰਹੇ ਆ, ਬਿਆਨ ਲਿਖਦੇ ਆ, ਆਉਣਗੇ ਉਹਨਾਂ ਦੇ, ਕੋਈ ਅਜੇ ਇੱਥੇ ਹੈ ਨਹੀਂ ਨਾ ਕੋਈ।
ਤੁਹਾਡੀ ਕਾਰਵਾਈ ਹੁਣ ਤੇ ਰਸਤਾ ਕਲੀਅਰ ਕਰਤਾ?
ਰਸਤਾ ਕਲੀਅਰ ਪਿੱਛੋਂ ਕਰਾਤਾ ਸੀ, ਟ੍ਰੈਫਿਕ ਡਿਵਰਟ ਕਰਾਤੀ ਉੱਧਰੋਂ।
ਬਲਵਿੰਦਰ ਸਿੰਘ ਹੈ ਜੀ।
ਕੀ ਹੋਇਆ ਸਵੇਰੇ ਅੱਜ, ਕਿੱਥੇ ਆ ਰਹੇ, ਕੀ ਲੱਦਿਆ ਸੀ ਗੱਡੀ ਦੇ ਵਿੱਚ, ਕੀ ਲੈ ਕੇ ਆ ਰਹੇ ਸੀ, ਕਿੰਨੇ ਸਿਲੰਡਰ ਸੀ ਗੱਡੀ ਦੇ ਵਿੱਚ,
ਮੈਂ ਜੀ ਪਾਤੜਾਂ ਆਉਂਦਾ ਸੀਗਾ ਜੀ, ਸਿਲੰਡਰ ਲੈ ਕੇ ਆਉਂਦੇ ਸੀਗੇ ਜੀ। ਇਹ ਤਿੰਨ ਸੌ ਸਤਾਈ ਸਿਲੰਡਰ ਸੀਗੇ ਜੀ।
ਕੀ ਹੋਇਆ ਫਿਰ ਰਸਤੇ, ਕਿੱਥੇ ਹੋਈ ਘਟਨਾ ਇਹ,
ਇਹ ਜੀ ਸਵਾ ਛੇ ਦੀ ਘਟਨਾ ਜੀ।
ਕਿੱਥੇ ਹੋਈ ਹੈ ਇਹ?
ਤੇ ਪਾਤੜੇ ਹੋਈ ਹੈ ਜੀ, ਆਪਣਾ ਪੁਲ ਕਿਹੜਾ ਵਾ?
ਸਤਰ ਸਤਰਾਣਾ ਦੇ ਨੇੜੇ।
ਹਾਂ, ਸਤਰਾਲਾ।
ਤੁਸੀਂ ਅੱਗੇ ਆ ਗਏ ਸੀ, ਪਾਤੜਾਂ ਲੰਘ ਗਏ ਸੀ?
ਹਾਂ ਜੀ, ਮੈਂ ਥੋੜ੍ਹਾ ਗਾਂਹ ਆ ਗਿਆ ਸੀਗਾ ਜੀ ਤੇ ਮੈਂ ਸਾਈਡ ਤੇ ਗੱਡੀ ਲਾਈ ਹੈ ਜੀ ਤੇ ਇਹ ਪਿੱਛੋਂ ਆਈ ਇਹਨਾਂ ਦੀ ਗੱਡੀ।
ਫਿਰ ਉਸ ਤੋਂ ਬਾਅਦ? ਹਾਂ,
ਤੇ ਮੈਂ ਜੀ ਨਾ ਏਜੰਸੀ ਵਾਲੇ ਮੁੰਡੇ ਨੂੰ ਕਰਦਾ ਸੀਗਾ ਜੀ।
ਸਾਈਡ ਤੇ ਲਾ ਕੇ ਫੋਨ ਕਿਹਨੂੰ ਕਰ ਰਹੇ ਸੀ? ਅੱਛਾ, ਹੁਣ ਪੁੱਛ ਰਹੇ ਮੈਂ ਅੱਗੇ ਆ ਗਿਆ ਵੀ ਕਿੱਥੇ ਆ ਵਾਪਸ।
ਹਾਂ, ਵੀ ਮੈਂ ਕਿੱਥੇ ਜਾਵਾਂ ਜੀ।
ਹੂੰ।
ਇਹ ਮੁੰਡਾ ਤੋਂ ਗਾਂਹ ਲੰਘਿਆ ਥੋੜ੍ਹਾ ਜਿਹਾ।
ਜਦੋਂ ਗੱਡੀ ਐਕਸੀਡੈਂਟ ਪਿੱਛੇ ਲੱਗੀ ਗੱਡੀ ਹੈ, ਫਿਰ ਤੁਸੀਂ ਉਸ ਤੋਂ ਬਾਅਦ?
ਉਸ ਤੋਂ ਬਾਅਦ ਜਦੋਂ ਗੱਡੀ ਨੇ ਉਧਰ ਲਿਆ ਕੇ ਆਪਦੀ ਸਾਈਡ ਤੋਂ ਲਿਆ ਕੇ ਮੇਰੀ ਗੱਡੀ ਸਾਈਡ 'ਤੇ ਮਾਰੀ, ਮੇਰੀ ਗੱਡੀ ਸਾਈਡ 'ਤੇ ਸੀਗੀ ਤੇ ਉਹਦਾ ਖਤਾਨਾ 'ਚ ਗੱਡੀ ਵਗ ਗਈ ਜੀ।
ਹਾਂ, ਤੁਹਾਡੀ ਹਾਂ
ਖਤਾਨਾ ਜੀ, ਮੈਂ ਜਦੋਂ ਉੱਤਰ ਕੇ ਆਇਆ ਤੇ ਇਹਨਾਂ ਦੀ ਗੱਡੀ ਪਲਟ ਗਈ, ਇਹਨਾਂ ਨੂੰ ਦਵਾ ਦਵਾ ਕੱਢਿਆ ਜੀ।
ਕੱਢੇ ਬਾਹਰ, ਫਿਰ ਇੱਥੇ ਭੇਜਿਆ ਇਹਨੂੰ ਬਾਹਰ ਹਸਪਤਾਲ?
ਹਾਂ ਜੀ, ਬਾਹਰ ਜਾ ਮਿਲ ਆਈ ਸੀ, ਲੇਟ ਆਈ ਥੋੜ੍ਹੀ ਜੀ।
ਕਿੰਨੇ ਬੰਦੇ ਸੀ ਉਹ?
ਉਹ ਦੋ ਬੰਦੇ ਸੀਗੇ ਜੀ।
ਕੋਈ ਜਾਨੀ ਨੁਕਸਾਨ ਹੋਇਆ ਕੋਈ?
ਨਹੀਂ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਗੱਲ ਨੂੰ ਸੱਟਾਂ ਫੇਟਾਂ ਹੈਗੀਆਂ ਜੀ, ਇੱਕ ਦੇ ਥੋੜ੍ਹੀਆਂ ਵੱਧ, ਇੱਕ ਦੇ ਘੱਟ ਹੈ ਜੀ।
ਇੱਕ ਬੰਦੇ ਦੇ ਕਾਫੀ ਨੇ।
ਹਾਂ ਜੀ, ਇੱਕ ਦੇ।
ਤੁਹਾਡੇ ਕੋਲ ਆਣਾ ਸੀ, ਕਿਹੜੀ ਗੈਸ ਏਜੰਸੀ ਲੈ ਕੇ ਆਏ, ਕਿੱਥੋਂ ਆਏ ਸੀ?
ਇਹ ਸਰ ਬਠਿੰਡਾ ਪਲਾਂਟ ਤੋਂ ਸਾਡੀ ਗੱਡੀ ਆਈ ਸੀ।
ਹੂੰ
ਇਹ ਟਰਾਂਸਪੋਰਟ ਦੀ ਗੱਡੀ ਸੀ ਕਿ ਇਹ ਆਪਣੇ ਕੋਲ ਪਾਤੜਾਂ ਆਉਣੀ ਸੀ। ਇਹ ਸਾਈਡ 'ਤੇ ਖੜ੍ਹਾ ਕੇ ਗੱਡੀ ਇਹ ਅੱਗੇ ਕਿਤੇ ਲੰਘ ਗਿਆ, ਰਸਤਾ ਇਹਨੂੰ ਪਤਾ ਨਹੀਂ ਸੀ ਅਤੇ ਫੋਨ ਕਰ ਇਹਨੇ ਜਾਣਾ ਪਾਤੜਾਂ ਸੀ, ਫੋਨ ਕਰ ਰਿਹਾ ਸੀ ਕਿ ਮੈਂ ਇੱਥੇ ਪਹੁੰਚ ਗਿਆ।
ਹਾਂ, ਜਾਣਾ ਪਾਤੜਾਂ ਸੀ ਇਹਨੇ?
ਫਿਰ ਇਹਨੂੰ ਮੈਂ ਦੱਸਿਆ ਕਿ ਤੂੰ ਸਾਈਡ 'ਤੇ ਗੱਡੀ ਖੜ੍ਹਾ ਲੈ, ਤੂੰ ਗਲਤ ਆ ਗਿਆ।
ਹਾਂ,
ਇਹ ਫਿਰ ਇੱਧਰੋਂ ਸਾਈਡ 'ਤੇ ਇੱਥੇ ਗੱਡੀ ਗੱਲ ਕਰਦੇ ਕਰਦੇ ਸਾਈਡ 'ਤੇ ਖੜ੍ਹੀ ਹੈ, ਪਿੱਛੋਂ ਗੱਡੀ ਆ ਕੇ ਉਹਨਾਂ ਨੇ ਸਪੀਡ 'ਤੇ ਮਾਰਤੀ।
ਕਿੰਨਾ ਕੁ ਨੁਕਸਾਨ ਆ ਜਿਹੜਾ ਹੋਇਆ?
ਨੁਕਸਾਨ ਤਾਂ ਦੇਖੋ, ਜਿਹੜੀ ਦੂਸਰੀ ਗੱਡੀ ਜਿਹੜੀ ਪਿੱਛੋਂ ਆ ਕੇ ਲੱਗੀ, ਉਹਦਾ ਤਾਂ ਕਾਫੀ ਹੋਇਆ ਜੀ।
ਕੀ ਹੋ ਸਕਦਾ ਜੀ?
ਹਾਂਜੀ, ਹੋ ਸਕਦਾ ਸੀ ਜੀ, ਪਰ ਮੌਕੇ 'ਤੇ ਡਰਾਈਵਰ ਵੀ ਸੂਝ-ਬੂਝ ਨਾਲ ਉਹਨੇ ਗੱਡੀ ਦੇ ਜਿਹੜੇ ਸਿਲੰਡਰ ਡਿੱਗੇ ਸੀ ਉਹਨਾਂ ਨੂੰ ਸਾਈਡ 'ਤੇ ਕਰ ਲਿਆ। ਅਸੀਂ ਵੀ ਮੌਕੇ 'ਤੇ ਪਹੁੰਚ ਗਏ, ਸਾਡੇ ਮੁਲਾਜ਼ਮ ਵੀ ਆ ਗਏ ਸੀ ਅਤੇ ਉਹਨਾਂ ਨੂੰ ਸਾਈਡ 'ਤੇ।
ਬੰਦੇ ਜਿਹੜੇ ਜ਼ਖਮੀ ਜਿਹੜੇ ਜ਼ਖਮੀ ਸੀ, ਜ਼ਖਮੀ ਬੰਦੇ ਤੇ ਕਿੱਥੇ ਭੇਜਤੇ ਨਾਲ ਦੀ ਨਾਲ ਮੌਕੇ ਤੇ ਡਰਾਈਵਰ ਨੇ ਕੱਢ ਕੇ?
ਹਾਂਜੀ, ਜਿਹੜੇ ਜ਼ਖਮੀ ਸੀ ਜੀ, ਉਹਨਾਂ ਨੂੰ ਜਿਹੜੀ ਐਂਬੂਲੈਂਸ ਹੈ ਉਹ ਲੈ ਗਈ ਸੀ ਨਾਲ ਦੀ ਨਾਲ ਹੀ, ਅਤੇ ਉਹ ਹੁਣ ਇਲਾਜ ਦੌਰਾਨ ਨੇ।
ਇੰਦਰ ਸਿੰਘ ਜੀ।
ਇਹ ਐਕਸੀਡੈਂਟ ਹੋਇਆ ਕਿੱਥੇ ਹੋਇਆ, ਕਿੰਨੇ ਵਜੇ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ, ਕਿਵੇਂ ਪਹੁੰਚ?
ਇਹ ਛੇ ਵਜੇ ਜੀ ਮੈਂ ਗੁਰਦੁਆਰੇ ਆਉਂਦਿਆਂ ਸੀ, ਮੈਨੂੰ ਖੜਾਕਾ ਆਇਆ ਜੀ, ਮੈਂ ਉਦੋਂ ਹੀ ਭੱਜ ਲਿਆ ਉੱਥੋਂ।
ਹਾਂ,
ਆਣ ਕੇ ਜਦੋਂ ਅਸੀਂ ਅੱਖ ਵੇਖਿਆ, ਇੱਕ ਬੰਦਾ ਤੇ ਜਿਹੜਾ ਇਹਨਾਂ ਦਾ ਪਿੱਛੇ ਸੁੱਤਾ ਸੀ ਉਹ ਸਾਨੂੰ ਪਹਿਲਾਂ ਨਿਕਲ ਆਇਆ, ਜਿਹੜਾ ਦੂਜਾ ਉਹਦਾ ਇੱਥੋਂ ਸਾਰਾ ਪਾਟਾ ਹੈ ਇੱਕ ਸਾਈਡ।
ਤੇ ਫਿਰ ਤੁਸੀਂ ਕੀ ਕੀਤਾ ਮੌਕੇ ਤੇ, ਫੋਨ ਕੀਤਾ ਕਿਸੇ ਨੂੰ?
ਹਾਂਜੀ, ਐਂਬੂਲੈਂਸ ਨੂੰ ਫੋਨ, ਚਲੋ ਅਸੀਂ ਤੇ ਕੱਢਦੇ ਰਹੇ, ਲਾਗੇ ਜਿਹੜੇ ਮੁੰਡੇ ਖਲੋਤੇ ਅਸੀਂ ਕਿ ਐਂਬੂਲੈਂਸ ਨੂੰ ਫੋਨ ਕਰੋ, ਉਹਨਾਂ ਨੇ ਫੋਨ ਫਾਨ ਕੀਤੇ ਨਹੀਂ। ਐ
ਕਿਵੇਂ ਹੋਇਆ ਐਕਸੀਡੈਂਟ, ਕਿਵੇਂ ਲੱਗਿਆ ਤੁਸੀਂ ਦੇਖਣ ਦੇ ਵਿੱਚ?
ਉਹ ਗੱਡੀ ਖਲੋਤੀ ਸੀ ਜੀ, ਦੂਜੀ ਜੀ ਸਿਲੰਡਰਾਂ ਵਾਲੀ।
ਕਿਹੜੀ? ਸਿਲੰਡਰ ਵਾਲੀ ਮੂਹਰੇ ਖੜੀ ਸੀ, ਇਹਦੇ ਪਿੱਛੇ ਮਾਰੀ ਟੱਕਰ ਆ ਕੇ, ਤੇ ਉਸ ਤੋਂ ਬਾਅਦ ਫਿਰ ਜਿਹੜੇ ਬੰਦੇ ਜ਼ਖਮੀ ਸੀ ਉਹਨੂੰ ਕਿੱਥੇ ਲੈ ਗਏ?
ਹਾਂਜੀ, ਮੂਹਰੇ। ਹਾਂਜੀ ਹਾਂਜੀ, ਪਿੱਛੇ ਆਣ ਕੇ ਵੱਜਾ ਜੀ। ਉਹਨੂੰ ਵੇਖੋ ਜੀ, ਐਂਬੂਲੈਂਸ ਵਾਲੇ ਲੱਦ ਕੇ ਲੈ ਗਏ, ਹੁਣ ਕਿੱਥੇ ਖੜਦੇ ਨੇ।
ਹਾਲਾਤ ਕੀ ਸੀ ਉਹਨਾਂ ਦੇ ਮੌਕੇ ਤੇ ਦੇਖੇ?
ਹਾਲਾਤ ਤੇ ਮਾੜੇ ਹੀ ਹਨ ਜੀ।
ਕੀ ਨਾਮ ਤੁਹਾਡਾ?
ਹਰਮੰਦਰ ਸਿੰਘ।
ਹਰਮਿੰਦਰ ਸਿੰਘ, ਜਿਹੜੀ ਤੁਹਾਡੀ ਕੋਲਡ ਡਰਿੰਕ ਦੀ ਗੱਡੀ ਭਰੇ, ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਕੁਰਾਲੀ ਤੋਂ ਫਤਿਹਾਬਾਦ ਜਾ ਰਹੇ ਸੀ।
ਫਤਿਹਾਬਾਦ ਜਾ ਰਹੇ ਸੀ। ਰਹਿਣ ਵਾਲੇ ਕਿੱਥੇ ਦੇ ਹੋ?
ਸਰਸਾ।
ਤੇ ਜਿਹੜਾ ਸਤਰਾਣੇ ਕੋਲ ਤੁਹਾਡਾ ਹਾਦਸਾ ਹੋਇਆ, ਕਿਸ ਤਰ੍ਹਾਂ ਹੋਇਆ ਗੱਡੀ ਨਾਲ?
ਅੱਗੇ ਗੱਡੀ ਖੜ੍ਹੀ ਸੀ ਰੋਡ 'ਤੇ ਅਤੇ ਮੈਂ ਪਿੱਛੋਂ ਜਾ ਰਿਹਾ ਸੀ, ਮੇਰੀ ਕਿਤੇ ਨੀਂਦ ਦੀ ਅੱਖ ਲੱਗ ਗਈ, ਗੱਡੀ ਲੱਗ ਗਈ।
ਹੂੰ ਹੂੰ ਨਾਲ ਹੋਰ ਕੌਣ ਸੀ?
ਭਤੀਜਾ ਮੇਰਾ ਕਾਰਜਦੀਪ,
ਉਹਦਾ ਨਾਮ ਕੀ ਹੈ? ਉਸੀ ਉਹ ਡੈਥ ਹੋ ਗਈ ਉਹਦੀ?
ਉਹਦੀ ਡੈਥ ਹੋ ਗਈ।
ਵਾਲੇ ਕਿੱਥੇ ਦੇ ਖਾਸ?
ਵੈਦ ਵਾਲਾ ਪਿੰਡ ਹੈ ਸਿਰਸਾ।
ਕਿਹੜਾ ਜ਼ਿਲ੍ਹਾ?
ਸਾਨੂੰ ਇੱਕ ਸੌ ਬਾਰਾਂ ਤੋਂ ਕੰਟਰੋਲ ਰੂਮ ਤੋਂ ਫੋਨ ਆਇਆ ਜੀ ਵੀ ਸ਼ੁਤਰਾਣੇ ਅੱਡੇ ਦੇ ਕੋਲ ਐਕਸੀਡੈਂਟ ਹੋਇਆ ਹੈ।
ਕਿੰਨੇ ਵਜੇ ਫੋਨ ਆਇਆ ਤੁਹਾਨੂੰ?
ਸਾਨੂੰ ਛੇ ਵੱਜ ਕੇ ਵੀਹ ਮਿੰਟ ਤੇ ਫੋਨ ਆਇਆ ਸਰ।
ਜੀ।
ਛੇ ਵੱਜ ਕੇ ਸਤਾਈ ਮਿੰਟ ਤੇ ਅਸੀਂ ਉੱਥੇ ਪਹੁੰਚ ਗਏ।
ਜੀ।
ਤੇ ਆਉਣ ਸਾਰ ਅਸੀਂ ਜ- ਜ਼ਖਮੀਆਂ ਨੂੰ ਪਹਿਲਾਂ ਐਂਬੂਲੈਂਸ ਤੇ ਪਾਇਆ ਜੀ, ਐਂਬੂਲੈਂਸ ਪਾਇਆ ਤੇ ਉਹਨਾਂ ਨੂੰ ਉਹ ਹਸਪਤਾਲ ਪ- ਪਹੁੰਚਾਇਆ ਜੀ।
ਕਿੰਨੇ ਬੰਦੇ ਸੀ? ਟਰੱਕ ਡਰਾਈਵਰ ਸੀ ਜਾਂ ਕਿਹੜੇ ਸੀ ਇਹ?
ਦੋ ਦੋ ਕਨੈਕਟਰ ਡਰਾਈਵਰ ਸੀਗੇ ਜੀ ਜਿਹੜੇ ਜ਼ਖਮੀ ਸੀਗੇ, ਜਿਨ੍ਹਾਂ ਦਾ ਐਕਸੀਡੈਂਟ ਹੋਇਆ ਹੈ।
ਜਿਹੜੇ ਜਿਹਦਾ ਐਕਸੀਡੈਂਟ ਹੋਇਆ ਸੀ। ਐਕਸੀਡੈਂਟ ਕਿੰਨੇ ਗੱਡੀਆਂ ਦਾ ਹੋਇਆ ਸੀ? ਦੋ ਗੱਡੀਆਂ ਦਾ?
ਦੋ ਗੱਡੀਆਂ ਦਾ ਟਰੈ- ਗ- ਟਰੱਕਾਂ ਦਾ ਐਕਸੀਡੈਂਟ ਹੈ ਜੀ, ਇੱਕ ਗੈਸ ਸਿਲੰਡਰ ਵਾਲਾ, ਇੱਕ ਦੂਜੀ ਗੱਡੀ ਲੋਡ ਸੀਗੀ ਜੀ ਠੰਡਿਆਂ ਦੀ ਜੀ, ਆਪਣੇ ਜਲਜੀਰਾ ਠੰਡਿਆਂ ਦੀ।
ਜੀ। ਮੁੰਡਿਆਂ ਦੀ। ਤੇ ਹੋਇਆ ਕਿਵੇਂ, ਪਤਾ ਲੱਗਿਆ ਕੁਛ?
ਇਹ ਇੱਕ ਟਰੈ- ਅਹ ਟਰੱਕ ਖੜਿਆ ਸੀਗਾ ਜੀ ਗੈਸ ਸਿਲੰਡਰ ਵਾਲਾ ਰੋਡ ਦੇ ਉੱਪਰ, ਤੇ ਉਹਨੇ ਓਵਰ ਦੇਖਿਆ ਨਹੀਂ, ਪਿਛਲੇ ਟਰੱਕ ਵਾਲੇ ਨੇ ਆ ਕੇ ਵਿੱਚ ਵਿੱਚ ਵੱਜਿਆ ਜੀ। ਉਹ ਇੱਕ ਦੀ ਤਾਂ ਡੈਥ ਹੋ ਗਈ ਜੀ ਕੰਡਕਟਰ ਦੀ, ਡਰਾਈਵਰ ਜ਼ਖਮੀ ਹੈ ਜੀ, ਉਹ ਹਸਪੀਟਲ।
ਡਰਾਈਵਰ ਇਹ ਹੈ ਕਿੱਥੋਂ ਦੇ, ਪਤਾ ਲੱਗਿਆ ਕਿੱਥੋਂ ਦੇ?
ਇਹ ਸਰਸੇ ਸਾਈਡ ਤੇ ਹੈ ਜੀ, ਕਲੀਅਰ ਹਜੇ ਹੋਇਆ ਨਹੀਂ ਵੀ ਕਿਹੜਾ ਪਿੰਡ ਇਹਨਾਂ ਦਾ।
ਹੁਣ ਜਿਹੜਾ ਰੋਡ ਜਾਮ ਹੈ,
ਇਹ ਅਸੀਂ ਅ, ਦੂਜੇ ਅੰਡ ਕਰਾ ਰਹੇ ਹਾਂ ਜੀ ਰੋਡ ਖਲਾ, ਦੂਜੀ ਸਾਈਡ ਤੋਂ ਟ੍ਰੈਫਿਕ ਕਢਾ ਰਹੇ ਹਾਂ ਜੀ, ਰੌਂਗ ਸਾਈਡ ਤੋਂ ਮੁਲਾਜ਼ਮ ਲੱਗੇ ਹੋਏ।
ਰੋਡ ਜਿਹੜਾ ਖਲਵਾ ਰਹੇ ਹੋ?